ਸਰ ਇੱਕ ਥਾਣਾ ਤਲਵੰਡੀ ਭਾਈ ਦੇ ਏਰੀਆ ਦੇ ਵਿੱਚ ਪਿੰਡ ਹਰਾਜ ਵਿਖੇ ਕਿਰਪਾਲ ਸਿੰਘ ਨਾਮ ਦਾ ਵਿਅਕਤੀ ਗਵਾ ਹੋਇਆ ਸੀ। ਥਰੋਈ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ? 12 ਜੁਲਾਈ ਨੂੰ 112 ਦੇ ਹੈਲਪਲਾਈਨ ਵਿੱਚ ਇੱਕ ਕਾਲ ਆਈ ਸੀ। ਨਿਰੰਧਨ ਸਿੰਘ ਵੱਲੋਂ। ਉਹਨੇ ਆਖਿਆ ਕਿ ਕਿਰਪਾਲ ਸਿੰਘ ਜੋ ਪਿੰਡ ਹਰਾਜ ਵਿੱਚ ਸੀ। ਉਹਨੂੰ ਕੁਝ ਲੋਕ ਅਗਵਾ ਕਰਕੇ ਲੈ ਗਏ ਹਨ। ਨਾਲ बाद जब पड़ताल हुई तो उन्हें एक वीडियो भी एक पेश जो कागज इंफॉर्मेस आई वो दे बेसिस से फिरोजपुर पुलिस ने इमीडिएटली परचा दर्ज किया परचा नंबर उन्चाली बटा चौबी मिति बारह जुलाई धारा लगी सी एक सौ चाली तीन बी एन एस पुरानी तीन सौ चौह आई पीसी धारा होती है किडनैपिंग ਆਜ ਦਾ ਪਰਚਾ ਸੀਗਾ ਮੁਤਾਬਕ ਬਿਆਨ ਸੁਖਮਿੰਦਰ ਸਿੰਘ ਪੁੱਤਰ ਮਰੀਆਮ ਸਿੰਘ ਜਿਹੜਾ ਹਰਾਜ ਪਿੰਡ ਦੇ ਰਹਿਣ ਵਾਲੇ ਸੀ ਉਹਨਾਂ ਦੇ ਖਿਲਾਫ ਦਰਜ ਹੋਇਆ ਸੀ ਇੱਕ ਬੇਤਰੀਨ ਤਬਤੀਸ ਦਾ ਜ਼ਾਇਰਾ ਬੇਸ ਕੀਤਾ ਗਿਆ ਡੀਐਸਪੀ ਨਵੀਨ ਜੀ ਤੇ ਐਸਐਚਓ ਰਵੀ ਜੀ ਵੱਲੋਂ ਕਿਉਂਕਿ ਕੇਸ ਇਹ ਹੀਨियस ਕ੍ਰਾਈਮ ਸੀ ਮਾਨਯੋਗ ਸਿਸਪੀ ਫਰੋਸਪਰ ਸੋਮਾ ਮਿਸਰਾ ਜੀ ਵੱਲੋਂ ਜਿਹੜੀ ਟੀਮ ਸੀਗੀ ਡੀਐਸਪੀ ਨਵੀਨ ਜੀ ਤੇ ਰਵੀ ਜੀ ਦੀ ਉਸ ਤੱਕ ਹਦਾਇਤ ਕੀਤੀ ਗਈ ਸੀ ਇਹ ਆਜੂ ਦਾ ਮੁਕਦਮਾ ਹੈ ਸਾਇੰਟੀਫਿਕ ਤਰੀਕੇ ਨਾਲ ਟੈਕਨੀਕਲ ਡਿਟੇਲਸ ਦੇ ਮਦਦ ਨਾਲ ਤੇ ਖੂਫੀਆ ਸੂਤਰੋ ਦਾ ਯੂਜ਼ ਕਰਕੇ ਛੇਤੀ ਤੋਂ ਛੇਤੀ ਸੋਲਵ ਕੀਤਾ ਜਾਏ ਆਹ ਟੀਮ ਨੂੰ ਇੱਕ ਬੜੀ ਹਾਇਰ ਰੋਟ ਐਂਗੇਜ ਜਿਹੜੀ ਹੈਗੀ ਕਹਾਣੀ ਉਹਦਾ ਚਲੀ ਤਫਤੀਸ਼ ਦੇ ਮੁਤਾਬਿਕ ਜਿਸ ਦੇ ਮੁਤਾਬਿਕ ਜੜਾ ਕਿਰਪਾਲ ਜੋ ਅਕਨੈਕ ਹੋਇਆ ਸੀ ਉਸ ਤੋਂ ਪਹਿਲੇ ਵੀ ਇਹਨੂੰ ਸ਼ਾਰਟ ਤੇ ਹੋਰ ਹੀ ਇਸ क्राइम ਦੇ ਪਰਚੇ ਪਹਿਲੇ ਸੀਗੇ ਜਿਹੜਾ ਕਿਰਪਾਲ ਸੀ ਉਹਨੂੰ ਕਿਡਨਾਪ ਮਲੀ ਭਗਤ ਨਾਲ ਕਰਕੇ ਉਸ ਦਾ ਹੀ ਜਿਹੜਾ ਬੇਟਾ ਸੀ ਪੁੱਤ ਸੀ ਰਾਜਾ ਉਹਨੇ ਕੀਤਾ ਸੀ ਜਿਹੜੀ وجہ ਰੰਜਿਸ ਆ ਸੀ ਕਿ ਇਹ ਜਿਹੜਾ ਹੈਗਾ ਸੁਖਮਿੰਦਰ ਦੇ ਨਾਲ ਇਹਨਾਂ ਦਾ ਆਪਸੀ ਜ਼ਮੀਨ ਦਾ ਵਿਵਾਦ ਸੀ ਨਰਿੰਦਰ ਦਾ ਕਿਰਪਾਲ ਜਿਹੜਾ ਹੈਗਾ ਨਰਿੰਦਰ ਦਾ ਸਾਲਾ ਸੀ ਇਹਨਾਂ ਦਾ ਆਪਸੀ ਵਿਵਾਦ ਸੀ ਜ਼ਮੀਨੀ ਤੇ ਸੁਖਮਿੰਦਰ ਨੂੰ ਫਸਾਉਣ ਵਾਸਤੇ ਆ ਪੂਰਾ ਡਰਾਮਾ ਰਚਿਆ ਗਿਆ ਸੀ ਡੀਐਸਪੀ ਨਵੀਨ ਜੀ ਤੇ ਰਵੀ ਜੀ ਟੀਮ ਨੇ ਦਿਨ ਰਾਤ ਮਿਹਨਤ ਕਰਕੇ ਇਹ ਜਿਹੜਾ ਕੇਸ ਟ੍ਰੇਸ ਕੀਤਾ ਤੇ ਜਿਹੜਾ ਰਾਜਾ ਹੈ ਰਾਜਾ ਨੂੰ ਗ੍ਰਿਫਤਾਰ ਕੀਤਾ ਤੇ ਉਹਨੇ ਵੀ ਇਹ ਗੱਲ ਮੰਨ ਲਈ ਹੁਣ ਬਾਕੀ ਦੋਸ਼ੀਆਂ ਨੂੰ ਫੜਨ ਵਾਸਤੇ ਰੀਡ ਜਿਹੜੇ ਹੈਗੇ ਉਹ ਜਾਈ ਧੰਨਵਾਦ